ਜੀ, ਮੇਰੇ ਇਸ YouTube channel Learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਕੱਲ੍ਹ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰੀ ਸੀ ਕਿੱਸਾ ਕਾਵਿ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਪ੍ਰਸ਼ਨਾਂ ਦੀ, ਜੋ ਕਿ ਅਸੀਂ ਵਾਰਿਸ ਸ਼ਾਹ ਤੱਕ ਕੀਤੀ ਸੀ। ਇਸ ਤੋਂ ਅੱਗੇ ਅੱਜ ਦੇਖ ਲੈਂਦੇ ਹਾਂ ਕੁਝ ਹੋਰ ਮਹੱਤਵਪੂਰਨ ਪ੍ਰਸ਼ਨ ਕਿੱਸਾ ਕਾਵਿ ਦੇ ਨਾਲ ਸੰਬੰਧਿਤ ਹੈ, ਠੀਕ ਹੈ। ਹਾਂਜੀ, ਅੱਜ ਦੀ ਵੀਡੀਓ ਦਾ ਪਹਿਲਾ ਸਵਾਲ ਹੈ ਸਾਡੇ ਕੋਲ, ਹਾਮਦ ਨੇ ਕਿਹੜੇ ਸਾਹਿਤ ਰੂਪਾਂ ਉੱਪਰ ਹੱਥ ਅਜ਼ਮਾਈ ਕੀਤੀ? ਕਿੱਸਾ ਅਤੇ ਜੰਗਨਾਮਾ। ਜੰਗਨਾਮਾ ਵੀ ਮਿਲਦਾ ਹੈ ਸਾਨੂੰ ਹਾਮਦ ਦਾ ਤੇ ਕਿੱਸਾ ਵੀ ਮਿਲਦਾ ਹੈ ਲਿਖਿਆ ਹੋਇਆ, ਠੀਕ ਹੈ। ਹਾਮਦ ਦੇ ਕਿੱਸੇ ਦਾ ਨਾਮ ਕੀ ਸੀ? ਹੀਰ, ਭਾਵ ਕਿ ਹੀਰ ਦਾ ਜਿਹੜਾ ਉਹਨਾਂ ਨੇ ਕਿੱਸਾ ਲਿਖਿਆ ਸੀ, ਠੀਕ ਹੈ। ਅੱਗੇ ਹੈ, ਸੱਸੀ ਪੁੰਨੂ ਦਾ ਕਿੱਸਾ ਕਿੰਨਾ ਕਿੱਸਾਕਾਰਾਂ ਨੇ ਲਿਖਿਆ? ਸੱਸੀ ਪੁੰਨੂ ਦੀ ਗੱਲ ਹੋ ਰਹੀ ਹੈ। ਡਾਕਟਰ ਮੋਹਨ ਸਿੰਘ ਦੀਵਾਨਾ ਪੋਸ਼ਿਆ ਦਾ ਵੀ ਮੰਨਦੇ ਆ, ਉਹ ਮੰਨਦੇ ਆ ਕਿ ਪਹਿਲਾ ਕਿੱਸਾ ਸਾਨੂੰ ਇਹੀ ਮਿਲਦਾ ਹੈ। ਪੋਸ਼ਿਆ, ਹਾਫਿਜ਼ ਬਰਖੁਰਦਾਰ, ਬਹਿਬਲ, ਹਾਸ਼ਮ ਤੇ ਅਹਿਮਦ ਯਾਰ, ਠੀਕ ਹੈ। ਇਹ ਉਹ ਕਿੱਸਾ ਕਵੀ ਨੇ ਜਿਨ੍ਹਾਂ ਨੇ ਭਾਵ ਕਿ ਸੱਸੀ ਪੁੰਨੂ ਦਾ ਕਿੱਸਾ ਲਿਖਿਆ। ਰਣਜੀਤ ਸਿੰਘ ਦੇ ਸਮਕਾਲੀ ਕਿੱਸਾਕਾਰ ਕਿਹੜੇ ਹੋਏ ਨੇ? ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀ ਗੱਲ ਹੋ ਰਹੀ ਹੈ। ਉਹਦੇ ਵਿੱਚ ਹਾਸ਼ਮ, ਇਮਾਮ ਬਖਸ਼, ਕਾਦਰ ਯਾਰ, ਅਹਿਮਦ ਯਾਰ ਤੇ ਵੀਰ ਸਿੰਘ, ਠੀਕ ਹੈ। ਫਿਰ ਅੱਗੇ ਜੀ, ਹਾਸ਼ਮ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਹਾਸ਼ਮ ਦਾ ਜਨਮ ਹੋਇਆ ਜੀ ਜਗਦੇਓ ਕਲਾਂ ਦੇ ਵਿੱਚ ਅੰਮ੍ਰਿਤਸਰ ਵਿਖੇ 1753 ਈਸਵੀ ਦੇ ਵਿੱਚ। ਹਾਸ਼ਮ ਦਾ ਕਿਹੜਾ ਕਿੱਸਾ ਸਭ ਤੋਂ ਮਸ਼ਹੂਰ ਹੋਇਆ ਸੀ? ਸੱਸੀ ਪੁੰਨੂ ਦਾ, ਠੀਕ ਹੈ। ਹਾਸ਼ਮ ਨੇ ਕਿਹੜੇ ਕਿਹੜੇ ਕਿੱਸਿਆਂ ਦੀ ਰਚਨਾ ਕੀਤੀ ਸੀ? ਸੱਸੀ ਪੁੰਨੂ, ਸ਼ੀਰੀਂ ਫਰਿਆਦ, ਹੀਰ ਤੇ ਸੋਹਣੀ ਮਹੀਵਾਲ, ਠੀਕ ਹੈ। ਤੇ ਨਾਲ ਦੀ ਨਾਲ ਇਹ ਵੀ ਯਾਦ ਰੱਖਿਓ ਕਿ ਹਾਸ਼ਮ ਦੇ ਉੱਪਰ ਜਿਹੜਾ ਸੂਫੀ ਕਾਵਿ ਧਾਰਾ ਉਹਦਾ ਵੀ ਕਾਫੀ ਜ਼ਿਆਦਾ ਪ੍ਰਭਾਵ ਹੈ। ਕਿਸ ਕਿੱਸਾਕਾਰ ਦਾ ਨਾਂ ਸੂਫੀ ਕਾਵਿ ਧਾਰਾ ਨਾਲ ਜੋੜਿਆ ਜਾਂਦਾ ਹੈ? ਉਹ ਤਾਂ ਨੇ ਹਾਸ਼ਮ, ਠੀਕ ਹੈ। ਕਿੱਸਿਆਂ ਤੋਂ ਬਿਨਾਂ ਹਾਸ਼ਮ ਨੇ ਹੋਰ ਕਿਸ ਦੀ ਰਚਨਾ ਕੀਤੀ ਸੀ? ਦੋਹੜੇ ਤੇ ਡਿਉਢਾਂ ਦੀ। ਹਾਸ਼ਮ ਸੱਸੀ ਪੁੰਨੂ ਦੇ ਕਿੱਸੇ ਦੀ ਭਾਸ਼ਾ ਕਿਹੜੀ ਹੈ? ਕੇਂਦਰੀ ਪੰਜਾਬੀ ਮਾਝੀ। ਹਾਸ਼ਮ ਨੇ ਕਿਹੜੇ ਛੰਦ ਆਪਣੇ ਕਿੱਸਿਆਂ ਵਿੱਚ ਵਰਤੇ ਨੇ? ਕੋਰੜਾ ਛੰਦ ਤੇ ਦਵਈਆ ਛੰਦ। ਹਾਸ਼ਮ ਦੇ ਕਿੱਸੇ ਸੱਸੀ ਪੁੰਨੂ ਦੀਆਂ ਖਾਸ ਵਿਸ਼ੇਸ਼ਤਾਵਾਂ ਕੀ ਨੇ? ਭਾਵਾਂ ਦੀ ਡੂੰਘਾਈ ਹੈ, ਸੋਹਸ ਤੇ ਦਰਦ ਭਰਿਆ ਵਾਯੂਮੰਡਲ ਹੈ, ਬਿਆਨ ਦਾ ਸੰਜਮ ਹੈ, ਪਕੇਰੀ ਬੌਧਿਕਤਾ ਹੈ। ਅੱਗੇ ਹੈ ਜੀ, ਕਾਦਰ ਯਾਰ ਨੇ ਕਿਸ ਪ੍ਰਸਿੱਧ ਕਿੱਸੇ ਦੀ ਰਚਨਾ ਕੀਤੀ ਸੀ? ਉਹ ਕੀਤੀ ਸੀ ਜੀ ਪੂਰਨ ਭਗਤ ਦੀ। ਕਾਦਰ ਯਾਰ ਦੀਆਂ ਕੁੱਲ ਕਿੰਨੀਆਂ ਤੇ ਕਿਹੜੀਆਂ ਰਚਨਾਵਾਂ ਮਿਲਦੀਆਂ ਨੇ? ਸਾਨੂੰ ਉਹਨਾਂ ਦੀਆਂ ਚਾਰ ਰਚਨਾਵਾਂ ਮਿਲਦੀਆਂ ਨੇ: ਪੂਰਨ ਭਗਤ ਸੀਹਰਫੀਆਂ, ਹਰੀ ਸਿੰਘ ਨਲੂਆ, ਰਾਜਾ ਰਸਾਲੂ ਤੇ ਮੈਰਾਜਨਾਮਾ। ਜੋ ਮੈਰਾਜਨਾਮਾ ਹੈ, ਇਹਦੇ ਬਾਰੇ ਜਿਹੜਾ UGC net ਦੇ ਵਿੱਚ ਪ੍ਰਸ਼ਨ ਵੀ ਪੁੱਛਿਆ ਜਾ ਚੁੱਕਿਆ ਤੇ ਇਹ ਕਾਫੀ ਜ਼ਿਆਦਾ ਇੰਪੋਰਟੈਂਟ ਹੈ, ਤੁਸੀਂ ਇਹ ਚੀਜ਼ ਨੂੰ ਵੀ ਯਾਦ ਰੱਖੋਗੇ। ਕਾਦਰ ਯਾਰ ਦੀ ਰਚਨਾ ਪੂਰਨ ਭਗਤ ਕਿਸ ਛੰਦ ਦੇ ਵਿੱਚ ਹੈ ਜੀ? ਬੈਂਤ ਛੰਦ ਹੈ ਤੇ ਸੀਹਰਫੀ ਜਿਹੜਾ ਕਾਵਿ ਰੂਪ ਵਰਤਿਆ ਗਿਆ, ਇਹ ਵੀ ਯਾਦ ਰੱਖਣਾ।
ਕਾਦਰ ਯਾਰ ਦੇ ਕਿੱਸੇ ਪੂਰਨ ਭਗਤ ਦੀ ਭਾਸ਼ਾ ਕਿਹੜੀ ਹੈ? ਉਹ ਕੇਂਦਰੀ ਪੰਜਾਬੀ ਮਾਝੀ। ਅਹਿਮਦ ਯਾਰ ਨੇ ਕਿਹੜੇ ਕਿਹੜੇ ਕਿੱਸਿਆਂ ਦੀ ਰਚਨਾ ਕੀਤੀ ਹੈ? ਹੀਰ ਰਾਂਝਾ, ਸੋਹਣੀ ਮਹੀਵਾਲ, ਯੂਸਫ ਜ਼ੁਲੈਖਾ, ਕਾਮਰੂਪ, ਲੈਲਾ ਮਜਨੂੰ, ਰਾਜ ਬੀਬੀ ਤੇ ਹਾਤਮ ਤਾਈ। ਠੀਕ ਹੈ। ਅੱਗੇ ਹੈ ਜੀ, ਅਹਿਮਦ ਯਾਰ ਕਿਸ ਸਦੀ ਦਾ ਕਿੱਸਾਕਾਰ ਹੈ? 18ਵੀਂ ਸਦੀ ਦਾ। ਸਭ ਤੋਂ ਵੱਧ ਕਿੱਸੇ ਲਿਖਣ ਵਾਲਾ ਕਿੱਸਾਕਾਰ ਕਿਹੜਾ ਹੈ? ਉਹ ਵੀ ਕਿਹੜਾ, ਕੌਣ ਹੈ ਜੀ ਸਾਡੇ ਕੋਲ? ਅਹਿਮਦ ਯਾਰ ਹੈ। ਇਹ ਵੀ ਬਹੁਤ ਇੰਪੋਰਟੈਂਟ ਹੈ ਤੇ ਇਹ ਚੀਜ਼ ਨੂੰ ਵੀ ਯਾਦ ਰੱਖਣਾ। ਠੀਕ ਹੈ ਜੀ। ਇਹ ਸੀ ਸਾਡੇ ਕੋਲ ਪ੍ਰਸਿੱਧ ਕੁਝ ਮਹੱਤਵਪੂਰਨ ਪ੍ਰਸ਼ਨ ਕਿੱਸਾ ਕਾਵਿ ਦੇ ਨਾਲ ਰਿਲੇਟਡ, ਜਿਹਦੇ ਵਿੱਚੋਂ ਅਕਸਰ ਹੀ ਪੇਪਰ ਦੇ ਵਿੱਚ ਪੁੱਛਿਆ ਜਾ ਚੁੱਕਿਆ ਹੈ ਜਾਂ ਅੱਗੇ ਵੀ ਪੁੱਛਿਆ ਜਾ ਸਕਦਾ ਹੈ। ਤਾਂ ਇਹ ਸੀ ਜੀ ਅੱਜ ਦੀ ਵੀਡੀਓ। I hope ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵਧੀਆ ਲੱਗੀ ਵੀਡੀਓ, ਕੁਝ ਸਿੱਖਣ ਨੂੰ ਮਿਲਿਆ, ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।